ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਤੇ ਆ ਸਾਹਮਣੇ ਜਿਹੜਾ ਘਰ ਤੁਸੀਂ ਵੇਖ ਰਹੇ ਹੋ ਕੋਠੀ, ਇਹ ਆਪਣੇ ਮਾਮਾ ਜੀ ਹੋਰੀ ਬਣਾ ਰਹੇ ਸੀਗੇ। ਤੇ ਜਦੋਂ ਇਹ ਕੋਠੀ ਬਣਾ ਰਹੇ ਸੀਗੇ ਤੇ ਆਪਾਂ ਬਹੁਤ ਹੀ ਚੀਜ਼ਾਂ ਜਿਹੜੀਆਂ ਨੋਟਿਸ ਕੀਤੀਆਂ ਇਹਦੇ ਵਿੱਚ, ਜਿਹੜੀਆਂ ਆਪਣੀਆਂ ਮਿਸਤਰੀ ਵੀ ਆ, ਮਿਸਤਰੀ ਵੀਰਾਂ ਨੇ ਕੁਝ ਦੱਸੀਆਂ, ਜਾਣਕਾਰੀਆਂ ਦਿੱਤੀਆਂ, ਕੁਝ ਹੋਰ ਵੀਰਾਂ ਨੇ ਬਹੁਤ ਜਾਣਕਾਰੀ ਦਿੱਤੀਆਂ, ਉਹ ਆਪਾਂ ਤੁਹਾਡੇ ਨਾਲ ਅੱਜ ਸਾਂਝੀਆਂ ਕਰਾਂਗੇ। ਵੀ ਜਿਹੜੇ ਸੀਮਿੰਟ ਆ, ਸੀਮਿੰਟ 'ਚ ਕੀ ਕੀ ਹੁੰਦਾ, ਆਪਣੇ ਸਰੀਏ 'ਚ ਕੀ ਕੀ ਚੀਜ਼ਾਂ ਕਿੱਥੋਂ ਪਤਾ ਕਰ ਸਕਦੇ ਹਾਂ, ਕਿਹੜਾ ਸਰੀਆ ਕਿੱਦਾਂ ਦਾ, ਕਿਹੜਾ ਕਿੱਦਾਂ ਦਾ, ਉਹ ਵੀ ਅਤੇ ਹੋਰ ਵੀ ਬਹੁਤ ਸਾਰੀਆਂ ਜਾਣਕਾਰੀਆਂ ਤੁਹਾਨੂੰ ਅੱਜ ਦਿੰਦੇ ਹਾਂ। ਆ ਜਾਓ ਵੀ। ਆਹ ਆਪਣੇ ਕੋਲ ਗੱਟਾ ਰਿਹਾ ਸੀਮਿੰਟ ਦਾ, ਆਪਾਂ ਕੰਪਨੀ ਦਾ ਨਾਮ ਨਹੀਂ ਲੈਂਦੇ। ਹਰੇਕ ਕੰਪਨੀਆਂ, ਜੋ ਵੀ ਕੰਪਨੀਆਂ ਆਪਣੇ ਗੱਟੇ ਦੇ ਉੱਪਰ ਲਿਖ ਕੇ ਦਿੰਦੀਆਂ ਵੀ ਅਸੀਂ ਇਹਦੇ ਵਿੱਚ ਕੀ ਐਡ ਕਰ ਰਹੇ ਹਾਂ, ਕੀ ਚੀਜ਼ ਐਡ ਕਰ ਰਹੇ ਹਾਂ, ਕਿਉਂਕਿ ਆਪਾਂ ਨੂੰ ਜ਼ਿਆਦਾ ਤਾਂ ਪਤਾ ਹੁੰਦਾ ਜਾਂ ਤਾਂ ਜਿੱਦਾਂ ਹੋ ਗਈ ਆਪਣੀ ਤਰਤਾਲੀ ਗ੍ਰੇਡ, ਤਰਵੰਜਾ ਗ੍ਰੇਡ, ਉਹ ਚੀਜ਼ ਬਾਰੇ ਆਪਾਂ ਨੂੰ ਪਤਾ ਹੁੰਦਾ ਵੀ ਆਹ ਚੀਜ਼ ਤਰਵੰਜਾ ਗ੍ਰੇਡ ਜਾਂ ਤਰਤਾਲੀ ਆ, ਪਲਸਤਰ 'ਤੇ ਲੱਗਣਾ, ਆ ਫਲਾਣੀ ਚੀਜ਼ 'ਤੇ ਲੱਗਣਾ ਮਟੀਰੀਅਲ 'ਤੇ। ਅਤੇ ਇੱਕ ਚੀਜ਼ ਹੋਰ ਹੁੰਦੀ ਆ, ਦੇਖੋ ਆਹ ਲਿਖਿਆ ਨਾ ਫਲਾਈ ਹੈਸ਼ ਬੇਸਡ, ਇਹਦਾ ਮਤਲਬ ਹੁੰਦਾ ਰਾਖ, ਜਿਹੜੀ ਆਪਣੀ ਸ਼ੈਲਰਾਂ 'ਚੋਂ ਜਾਂ ਜਿੱਦਾਂ ਵੀ ਰਾਖ ਹੁੰਦੀ ਏ, ਮਤਲਬ ਉਹ ਮਿਲਾਈ ਗਈ ਹੈ ਗੱਟੇ ਦੇ ਵਿੱਚ। ਠੀਕ ਹੈ ਜੀ। ਵੈਸੇ ਉਹ ਕਿਸੇ ਕੰਮ ਦੀ ਨਹੀਂ ਹੁੰਦੀ, ਉਹ ਸਿਰਫ ਰੰਗਤ ਬਣਾਉਂਦੇ ਆ ਵੀ ਸਾਡੇ ਸੀਮਿੰਟ ਜਿਹੜਾ ਦੇਖੋ ਕੁਆਲਿਟੀ ਕਿੰਨੀ ਵਧੀਆ, ਮਤਲਬ ਬਲੈਕ ਜਿਹੜਾ ਹੁੰਦਾ ਜ਼ਿਆਦਾ ਉਹਦੇ ਵਿੱਚ। ਅਤੇ ਇੱਕ ਆਉਂਦੀ ਹੈ ਇਹਦੇ ਵਿੱਚ ਲਾਈਮਸਟੋਨ, ਲਾਈਮਸਟੋਨ ਲਿਖਿਆ ਹੁੰਦਾ ਇੱਥੇ ਉੱਪਰ, ਉਹਦਾ ਮਤਲਬ ਹੁੰਦਾ ਜੀ ਇਹਦੇ ਵਿੱਚ ਚੂਨਾ ਐਡ ਕੀਤਾ ਹੈ। ਜਿੰਨਾ ਹੋ ਸਕੇ ਤੁਸੀਂ ਚੂਨੇ ਵਾਲਾ ਸੀਮਿੰਟ ਯੂਜ਼ ਕੀਤਾ ਕਰੋ। ਠੀਕ ਹੈ ਜੀ। ਅਤੇ ਕਈ ਸੀਮਿੰਟਾਂ ਦੇ ਇੱਥੇ ਮਤਲਬ ਨਾ ਦਿੱਤਾ ਵੀ ਹੁੰਦਾ ਅਸੀਂ ਕਿੰਨੇ ਪਰਸੈਂਟ ਵਿੱਚ ਕੀ ਚੀਜ਼ ਐਡ ਕਰ ਰਹੇ ਹਾਂ। ਠੀਕ ਹੈ ਜੀ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਸਰੀਏ ਦੀ, ਆ ਜਾਓ। ਆਹ ਨਾਲ ਹੀ ਦੋਸਤੋ ਆਪਣਾ ਪਿਆ ਲੋਕ ਵਾਲਾ ਸਰੀਆ, ਯਾਨੀ ਕਿ ਆਹ ਦੇਖੋ, ਜਿਹੜੇ ਵਿੱਚ ਆਪਾਂ ਬੀਮ ਦੇ ਇਸ ਤਰ੍ਹਾਂ ਕੜੇ ਪਾਉਣੇ ਆ, ਕੜੇ ਇਸ ਤਰ੍ਹਾਂ ਬਣਾਉਣਾ ਲੋਕ। ਤੁਸੀਂ ਜਦੋਂ ਬਜਰੀ ਭਰਾਂਗੇ ਨਾ ਤਾਂ ਇਹ ਉੱਪਰ ਹੇਠਾਂ ਨੂੰ ਜਾਊਗਾ ਅਤੇ ਨਾ ਇੱਧਰ ਉੱਧਰ ਹੋਊਗਾ, ਲੋਕ ਹੋ ਜਾਊਗਾ ਇਸ ਤਰ੍ਹਾਂ। ਠੀਕ ਹੈ, ਲੋਕ ਵਾਲਾ ਸਰੀਆ ਬਣਾਇਆ ਕਰੋ ਹਮੇਸ਼ਾ। ਅਤੇ ਇਹਦੇ ਵਿੱਚ ਸਰੀਏ ਦੇ ਵਿੱਚ ਹੀ ਇੱਕ ਸਰੀਆ ਆਉਂਦਾ ਜੀ, ਮੈਨੂੰ ਉੱਥੇ ਮਿਲ ਗਿਆ। ਆਹ ਦੇਖੋ ਦੋਸਤੋ, ਆਹ ਡੀ ਲਿਖਿਆ ਹੋਇਆ ਪੰਜ ਸੌ ਪੰਜਾਹ ਡੀ। ਠੀਕ ਹੈ ਜੀ। ਇਹ ਡੈਂਸਿਟੀ ਕੁਝ ਹੁੰਦੀ ਹੈ, ਜਿਵੇਂ ਹਾਰਡਨੈਸ ਵੀ ਹੁੰਦੀ ਹੈ। ਬਾਕੀ ਇੱਕ ਚੀਜ਼ ਹੋਰ ਹੁੰਦੀ ਹੈ ਵੀ ਇਹ ਜਿਵੇਂ ਨਵੇਂ ਲੋਹੇ ਤੋਂ ਤਿਆਰ ਹੋਇਆ ਹੈ ਜੀ, ਇਹਦੇ ਜੇ ਜੰਗਾਲ ਜਾਂ ਜੰਗ ਇਹਨੂੰ ਲੱਗੇਗਾ ਵੀ ਅਤੇ ਉੱਦਾਂ ਇਹਦੀਆਂ ਮਤਲਬ ਪਪੜੀਆਂ ਨਹੀਂ ਪਟੀਣਗੀਆਂ। ਥੋੜ੍ਹਾ ਜਿਹਾ ਇਸ ਤਰ੍ਹਾਂ ਸਫਾਈ ਕਰੋਗੇ ਤਾਂ ਬਿਲਕੁਲ ਥੱਲੋਂ ਉਵੇਂ ਨਵਾਂ ਨਿਕਲ ਆਊਗਾ ਸਰੀਆ। ਠੀਕ ਹੈ। ਦੂਸਰੇ 'ਤੇ ਐਸ ਡੀ ਲਿਖਿਆ ਹੋਊਗਾ, ਇਹ ਜਿੱਦਾਂ ਇਸ ਤਰ੍ਹਾਂ ਡੀ ਪਾਈ, ਪਹਿਲਾਂ ਐਸ ਪਾਇਆ ਹੋਊਗਾ ਫਿਰ ਡੀ ਪਾਇਆ ਹੋਊਗਾ। ਉਹ ਪੁਰਾਣੇ ਲੋਹੇ ਤੋਂ ਜਿਵੇਂ ਸਕਰੈਪ ਹੁੰਦਾ ਨਾ, ਉਹਨੂੰ ਪਿਘਲਾ ਕੇ ਤੇ ਉਹਦੇ ਤੋਂ ਇਹ ਲੋਹਾ ਤਿਆਰ ਹੋਇਆ ਹੋਵੇਗਾ। ਅਤੇ ਇਹ ਕੁਝ ਜਾਣਕਾਰੀਆਂ, ਹੋਰ ਵੀ ਜਾਣਕਾਰੀਆਂ ਉਹ ਵੀ ਤੁਹਾਨੂੰ ਦੱਸਾਂਗੇ, ਜੁੜੇ ਰਹੋ ਵੀਡੀਓ ਦੇ ਨਾਲ। ਅਤੇ ਆਜੋ ਦੋਸਤੋ, ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਂਦਾ ਮੈਂ।
ਆਹ ਮੇਰੇ ਹੱਥ 'ਚ ਹੀ ਹੈਗੀ ਜੀ, ਫਲਿੱਪਕਾਰਟ ਤੋਂ ਮਿਲ ਜਾਂਦੀ ਆ। ਇਹਦਾ ਕੀ ਨਾਮ ਆ ਉਹ ਵੀ ਨਾਲ ਮੈਂ ਫੋਟੋ ਆ ਦੇਖ ਲਓ ਚਲਾ ਰਿਹਾ, ਆ ਫੋਟੋ ਤੋਂ ਨਾਮ ਦੇਖ ਲਓ। ਹਰ ਵਾਰ ਇਹ ਮਤਲਬ ਕੰਮ ਦੇ ਜੂਗੀ ਤੁਹਾਨੂੰ। ਜਿੱਦਾਂ ਕੋਈ ਰਬੜ ਦੇ ਆਪਾਂ ਪਹਿਲਾਂ ਇੱਕ ਆਉਂਦੀਆਂ, ਠੀਕ ਹੈ ਜੀ, ਜਿੱਦਾਂ ਪਈਆਂ ਪਹਿਲਾਂ ਇਹ ਵੀ ਮੰਗਵਾਈਆਂ ਸੀ ਆਹ ਵਾਲੀਆਂ ਇਹਨਾਂ ਨੇ, ਅਤੇ ਇਹ ਮਤਲਬ ਜਿਵੇਂ ਆ ਵੇਸਟ ਹੋ ਜਾਂਦੀਆਂ, ਉਸ ਤੋਂ ਬਾਅਦ ਕੰਮ ਦੀਆਂ ਨਹੀਂ ਰਹਿੰਦੀਆਂ, ਅਤੇ ਇਹਨੂੰ ਆਪਾਂ ਜਿਵੇਂ ਇਸ ਤਰ੍ਹਾਂ ਘੁਮਾ ਦਿਆਂਗੇ। ਚੂੜੀਆਂ ਹੈਗੀਆਂ ਇਹਦੇ ਵਿੱਚ, ਠੀਕ ਹੈ, ਤੁਹਾਨੂੰ ਦਿਖਾਉਣਾ। ਆਹ ਦੇਖੋ ਇਹਦੇ ਵਿੱਚ ਚੂੜੀਆਂ ਚੂੜੀਆਂ ਯਾਨੀ ਕਿ ਜੇ ਆਹ ਪਲੇਟ ਉੱਚੀ ਹੈ ਦਬਾ ਦੇਣਾ ਤੇ ਇਹਨੂੰ ਚੂੜੀਆਂ ਟਾਈਟ ਕਰ ਦਿਓ ਅਤੇ ਦਬ ਜਾਊਗੀ, ਬਰਾਬਰ ਹੋ ਜਾਣਗੀਆਂ। ਇਹ ਵਾਰ-ਵਾਰ ਇਹ ਚੀਜ਼ ਕੰਮ ਦੇ ਜਾਂਦੀ ਹੈ ਤੁਹਾਨੂੰ। ਅਤੇ ਨਾਲ ਹੀ ਦੋਸਤੋ ਆ ਗਈ ਆਪਣੇ ਆਹ ਦੇਖੋ ਫਾਈਬਰ ਮੈਸ਼, ਆਹ ਰਬੜ ਦੀ ਜਾਲੀ ਜਾਲੀ ਜੀ, ਠੀਕ ਹੈ, ਪਲਾਸਟਿਕ ਦੀ। ਇਹ ਕਿਹਦੇ ਕੰਮ ਆਉਂਦੀ ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਇੱਥੇ ਨਾਲ ਲਗਾਈ ਸੀ, ਚਾਰ ਚੁਫੇਰੇ ਆਪਾਂ ਕਵਰ ਕਰ ਦਿੱਤੀ ਸੀ ਜਾਲੀ, ਜਾਲੀ ਨਾਲ ਇਹ ਵਾਲੀ, ਠੀਕ ਹੈ ਜੀ। ਉਹ ਕਿਉਂ ਕੀਤੀ, ਉਹਦੇ ਨਾਲ ਕੀ ਹੁੰਦਾ ਜਦੋਂ ਆਪਾਂ ਪਲਸਤਰ ਕਰੀਦੀ ਨਾ ਦੀਵਾਰ, ਅਤੇ ਕੀ ਹੁੰਦਾ ਸੀ ਵੀ ਇਹ ਨਾ ਜਾਲੀ ਜਦੋਂ ਲਗਾਉਂਦੇ ਸੀ ਤਾਂ ਦਰਾਰ ਆ ਜਾਂਦੀ ਸੀ ਅਲੱਗ ਜੀ। ਵੇਖਿਆ ਹੋਣਾ ਕਈ ਤੁਸੀਂ, ਜਿੱਦਾਂ ਆਪਾਂ ਬੀਮ ਇੱਥੇ ਦਿੱਤਾ ਹੈ ਪਲਸਤਰ ਬਾਅਦ 'ਚ ਕਰਦੇ ਹਾਂ ਅਤੇ ਦਰਾਰ ਅਲੱਗ ਤੋਂ ਸ਼ੋਅ ਹੁੰਦੀ ਆ ਆਪਾਂ ਨੂੰ ਵੀ ਅਲੱਗ ਤੋਂ ਯਾਨੀ ਕਿ ਪਲਸਤਰ ਲਗਾਇਆ ਹੈ। ਇਹ ਜਾਲੀ ਦੇ ਨਾਲ ਉਹ ਦੀਵਾਰ ਦਰਾਰ ਨਹੀਂ ਪੈਂਦੀਆਂ, ਆਪਣੇ ਦੀਵਾਰ ਦੇ ਵਿੱਚ ਦਰਾਰਾਂ ਨਹੀਂ ਪੈਂਦੀਆਂ। ਅਤੇ ਜਿਹੜੀ ਮੋਟਰ ਵਾਲੀ ਪਾਈਪ ਦੇਣੀ ਹੈ ਸਮਰਸੀਬਲ ਦੀ, ਉਹ ਪਾਈਪ ਅਲੱਗ ਤੋਂ ਰੱਖੋ, ਯਾਨੀ ਕਿ ਜਿਹੜਾ ਟੈਂਕੀਆਂ ਦੇ ਵਿੱਚ ਪਾਣੀ ਜਾਣਾ ਹੈ। ਕਿਉਂਕਿ ਕਈ ਵਾਰ ਕੀ ਹੁੰਦਾ ਵੀ ਇਹ ਜਿਹੜੀ ਪਾਈਪ ਆ ਪੰਜਾਂ ਦਸਾਂ ਸਾਲਾਂ ਬਾਅਦ ਇਹ ਲੀਕ ਹੋਣੀ ਹੀ ਹੋਣੀ ਆ, ਠੀਕ ਹੈ ਜੀ। ਇਹ ਤੁਸੀਂ ਬਿਲਕੁਲ ਇਹਦਾ ਧਿਆਨ ਜ਼ਰੂਰ ਰੱਖਿਆ ਕਰੋ, ਪੰਜਾਂ ਸੱਤਾਂ ਸਾਲਾਂ ਬਾਅਦ ਇਹ ਲੀਕ ਹੋਣੀ ਹੋਣੀ ਹੈ, ਕਿਤੋਂ ਨਾ ਕਿਤੋਂ ਥੋੜ੍ਹੀ ਬਹੁਤੀ ਲੀਕ ਹੋ ਹੀ ਜਾਂਦੀ ਹੈ। ਯਾਨੀ ਕਿ ਅੱਗੋਂ ਕਈ ਵਾਰ ਕੀ ਹੁੰਦਾ ਵੀ ਅੱਗੋਂ ਬੰਦ ਹੋ ਗਈ, ਉੱਦਾਂ ਵੀ ਲੀਕ ਹੋ ਜਾਂਦੀ। ਇਹ ਅਲੱਗ ਤੋਂ ਰੱਖੋ ਵੀ ਕੱਲ੍ਹ ਨੂੰ ਤੁਸੀਂ ਇਹ ਇਹਦੀ ਲੀਕਿੰਗ ਦੀ ਸਮੱਸਿਆ ਆਉਂਦੀ ਹੈ ਤਾਂ ਤੁਸੀਂ ਇਹਨੂੰ ਰਿਪੇਅਰ ਕਰ ਸਕੋ। ਅਤੇ ਨਾਲ ਹੀ ਜਿੱਦਾਂ ਅਲੱਗ ਤੋਂ ਦੀਵਾਰ ਆ, ਠੀਕ ਹੈ ਜੀ, ਆਹ ਯਾਨੀ ਕਿ ਕੋਠੀ ਦੀ ਆਪਣੀ ਅਲੱਗ ਤੋਂ ਦੀਵਾਰ ਆ, ਇੱਧਰ ਖੇਤ ਹੈਗਾ ਬਹੁਤ ਹੀ ਯਾਨੀ ਕਿ ਨੀਚੇ ਹੈਗਾ, ਤੁਹਾਨੂੰ ਦਿਖਾਉਂਦੇ ਆ ਬਾਅਦ ਵਿੱਚ। ਇਹਦਾ ਕੀ ਕੀਤਾ ਵੀ ਆਪਾਂ ਜਦੋਂ ਮਿੱਟੀ ਪਾਈ ਆ, ਮਿੱਟੀ ਨਾਲ ਕੀ ਹੁੰਦਾ ਦੀਵਾਰ ਦੇ ਵਿੱਚ ਆਪਾਂ ਬੀਮ ਤਾਂ ਇੱਦਾਂ ਯਾਨੀ ਕਿ ਬੀਮ ਤਾਂ ਦਿੱਤੇ ਹੋਏ ਆ, ਠੀਕ ਹੈ ਜੀ, ਇੱਦਾਂ ਵੀ ਬੀਮ ਦਿੱਤੇ ਹੋਏ ਆ, ਪਰ ਕੀ ਹੁੰਦਾ ਫਿਰ ਵੀ ਮਤਲਬ ਕਈ ਵਾਰ ਦੁਬਾਰਾ ਮਿੱਟੀ ਦੀ ਦਾਬ ਨਾਲ ਦੀਵਾਰ ਬਾਹਰ ਨੂੰ ਵਿੱਚੋਂ ਨਿਕਲ ਜਾਂਦੀ ਹੈ। ਉਹਦੇ ਕਰਕੇ ਆਪਾਂ ਦੇਖੋ ਆਹ ਦੇਖੋ ਆਹ ਬੀਮ ਦੇ ਵਿੱਚੋਂ ਸਰੀਏ ਆਪਾਂ ਆਹ ਵਾਲੇ ਬੀਮ ਨੂੰ ਕੋਠੀ ਦੇ ਬੀਮ ਨੂੰ ਦੇ ਰੱਖਿਆ, ਠੀਕ ਹੈ ਜੀ। ਯਾਨੀ ਕਿ ਆਹ ਦੇਖੋ ਵੀ ਚਾਰ ਪੰਜ ਚਾਰ ਪੰਜ ਕਰਮਾਂ ਤੋਂ ਬਾਅਦ ਅੱਗੇ ਅੱਗੇ ਹਰੇਕ ਦੇ ਰੱਖਿਆ। ਆਹ ਦੇਖੋ ਸਰੀਏ, ਠੀਕ ਹੈ, ਇਹ ਵੀ ਆਪਾਂ ਸੀਮਿੰਟ ਨਾਲ ਭਰ ਦੇਣੇ ਆ ਨਾ। ਅਤੇ ਆ ਜਾਓ ਪਿੱਛੇ ਆ ਜਾਓ, ਯਾਨੀ ਕਿ ਪਿੱਛੇ ਮੰਨ ਲਓ ਇੱਥੋਂ ਆਪਣੀ ਦੀਵਾਰ ਦੂਰ ਹੋ ਗਈ, ਇੱਥੇ ਕੋਈ ਹੱਲ ਨਹੀਂ, ਮਤਲਬ ਆਪਾਂ ਇੰਨਾ ਲੰਮਾ ਸਰੀਆ ਆਪਾਂ ਨਹੀਂ ਪਾ ਸਕਦੇ। ਅਤੇ ਉਹਦਾ ਕੀ ਹੱਲ ਹੈ ਵੀ ਜਿੱਦਾਂ ਇੱਥੋਂ ਆਪਾਂ ਸਰੀਆ ਕੱਢਿਆ ਹੈ, ਇੱਥੇ ਸਰੀਆ ਜੀ, ਇੱਥੇ ਸਰੀਆ ਆਪਾਂ ਇੱਧਰ ਨੂੰ ਲੈ ਕੇ ਆਏ, ਇੱਥੇ ਖਟਾਈ ਕਰਕੇ ਤੇ ਆਪਾਂ ਯਾਨੀ ਕਿ ਚੌਰਸ ਖਟਾਈ ਕਰ ਦਿੱਤੀ, ਢਾਈ ਕੁ ਫੁੱਟ ਦਾ ਯਾਨੀ ਤਿੰਨ ਫੁੱਟ ਦਾ ਖੱਡਾ ਬਣਾ ਕੇ ਤੇ ਉਹਦੇ ਵਿੱਚੋਂ ਸਰੀਆ ਲਿਆ ਕੇ ਤੇ ਉਹਦੇ ਵਿੱਚ ਆਪਾਂ ਮਿਕਸਰ ਯਾਨੀ ਕਿ ਬਜਰੀ ਬੁਜਰੀ ਪਾ ਕੇ ਉੱਥੇ ਮਜ਼ਬੂਤੀਆਂ ਕਰ ਦਿੱਤੀਆਂ। ਇੱਧਰ ਵੀ ਆਪਾਂ ਚਾਰ ਚੁਫੇਰੇ ਇਹਨਾਂ ਨੇ ਮਜ਼ਬੂਤੀਆਂ ਕਰਤੀਆਂ। ਇਹ ਸੀਗੀ ਅੱਜ ਦੀ ਵੀਡੀਓ, ਕਿੱਦਾਂ ਦੀ ਲੱਗੀ? ਜੇ ਜਾਣਕਾਰੀ ਵਧੀਆ ਲੱਗੀ ਹੋਏ ਤਾਂ ਸ਼ੇਅਰ ਕਰ ਦਿੱਤੀ ਕਰੋ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।